ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਥੀ ਇਤਨਜਮੀ ਚੱਲੀ ਗੁਰੂ ਜੀ ਪਾਸ ਸਿੱਖਾਂ ਅਰਜ ਕਰੀ ਏ ਕਰੂਣਾ ਨਿਧਾਨ ਬ੍ਰਾਹਮਣ ਕਹਿੰਦੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ੂਦਰਾਂ ਦੀ ਬਾਣੀ ਹੈ ਬਚਨ ਹੁਆ ਹੁਆ ਤੇ ਉੱਤਮ ਗਨੋ ਚੰਡਾਲਾ ਨਾਨਕ ਜੈ ਮੈਂ ਬਸੇ ਗੋਪਾਲਾ ਏ ਸਿੱਖੋ ਕਲਯੁਗ ਦੇ ਦੀਜ ਸ਼ੂਦਰਾਂ થી ਮਲੀਨ ਹੈ ਇਨਾਂ ਦਾ ਆਹਾਰ ਹੀ ਹੁੱਕਾ ਜੋ ਸਰਬ ਦੀ ਝੂਠ ਹੈ ਇਸ ਕਰਕੇ ਇਨਾਂ ਦੀ ਬੁੱਧ ਮਲੀਨ ਹੈ ਸੀਸ ਮਨਾਉਂਦੇ ਹੈ ਔਰ ਤੁਰਕਾ ਦਾ ਤਰੀਕਾ ਵਰਤਦੇ ਹੈ ਦਿਸਣੋਂ ਹਿੰਦੂ ਹੈ ਲਖਣ ਹਿੰਦੂਆਂ ਦਾ ਕੋਈ ਨਹੀਂ ਹੈ ਸਿੱਖੋ ਬ੍ਰਾਹਮਣ ਝੂਠੇ ਤੇ ਪਖੰਡੀ ਹੈ ਖਾਲਸਾ ਨੀਹ ਕਲੰਕ ਹੈ ਤੇ ਪਰਮੇਸ਼ਵਰ ਦੀ ਹੁਕਮ ਨੂੰ ਨਹੀਂ ਮੋੜਦਾ ਬ੍ਰਾਹਮਣ ਖੱਤਰੀ ਹੁਕਮ ਨੂੰ ਮੋੜਦੇ ਹੈ ਆਪਣੇ ਸਿਰ ਮੂੰਹ ਮਨਵਾਉਂਦੇ ਹੈ ਪਰਮੇਸ਼ਵਰ ਨੇ ਜਟਾ ਜੁਟ ਪੈਦਾ ਕੀਤਾ ਹੈ ਉਹ ਸਿਰ ਮੂੰਹ ਮੁੰਨ ਨਹੀਂ ਸੀ ਸਕਦਾ ਜੋ ਮੋਨਾ ਹੋਵੇ ਤੇ ਤਮਾਲ ਪੱਤਰ ਪੀਣੇ ਵਾਲਾ ਹੋਵੇ ਉਸ ਨੂੰ ਦਾਨ ਦੇਣਾ ਧਰਮ ਨਹੀਂ ਜੇਕਰ ਖਾਲਸਾ ਜੀ ਉਸ ਨੂੰ ਤੁਹਾਡੇ ਨਾਲ ਵਰਤਨ ਦੀ ਲੋੜ ਹੋਵੇ ਤਾਂ ਤੁਸੀਂ ਅਚਾਰਜ ਨੂੰ ਅੰਮ੍ਰਿਤ ਛਕਾਉਣਾ शुद्ध कर लवो गुरु पर भरोसा रखो जो दान देवोंगे, दूना होके मिलेगा सत करके मनना जो बिना आचार्य को दान देंगे, दे दान निहफल जाएगा और कई जून पाई के खाना मिलेगा बचन हुआ लेना देना खालसे और बात सब झूठ सिखा पुछया ਗੁਰੂ ਜੀ ਪ੍ਰਾਣੀ ਦੇ ਨਮਿੱਤ ਦੀਵਾ ਬਾਲਦੇ ਹੈ ਅਸੀਂ ਵੀ ਬਾਲੀਏ ਤਬ ਬਚਨ ਹੁਆ ਹੈ ਸਿੱਖੋ ਤੁਸੀਂ ਰਾਤ ਕੇ ਸਮੇਂ ਸ੍ਰੀ ਗੁਰੂ ਰੰਧ ਸਾਹਿਬ ਜੀ ਦੇ ਪਾਸ ਦੀਵਾ ਬਾਲੋ ਜੇਕਰ ਇਹ ਵੀ ਨਾ ਕਰੋ ਜਿਸ ਜਗ੍ਹਾ ਬਹੁਤ ਹਨੇਰਾ ਹੋਵੇ ਔਰ ਰਾਹਦਾਰੀ ਹੋਵੇ ਉੱਥੇ ਦੀਵਾ ਬਾਲੋ ਜਿਸ ਪ੍ਰਾਣੀ ਦੇ ਨਮਿੱਤ ਬਾਲੋਗੇ ਦੁਣਾ ਫਲ ਮਿਲੇਗਾ ਟੋਏ ਦਾ ਦੀਵਾ ਬਾਲਣਾ ਨੀ ਸਫਲ ਹੈ ਔਰ ਜਿਹੜੇ ਪ੍ਰਾਣੀ ਦੇ ਮਗਰੋਂ ਸਿਰ ਮਨਾਉਂਦੇ ਹੈ ਉਹ ਬੜਾ ਪਾਪ ਕਰਦੇ ਹੈ ਔਰ ਕੰਡੈਰੀ ਦੀ ਜੂਨ ਕੋ ਪਾਉਂਦੇ ਹੈ ਜਿਹੜਾ ਸਿੰਘ ਰਹਿਤ ਕਾ ਉਪਦੇਸ਼ ਕਰੇਗਾ ਉਸ ਨੂੰ ਤੁਸਾਂ ਮੇਰਾ ਰੂਪ ਜਾਣਨਾ ਸ਼ਬਦ ਰਹਿਣੀ ਰਹੇ ਸੋਈ ਸਿੱਖ ਮੇਰਾ ਵੇ ਠਾਕੁਰ ਮੈਂ ਉਸ ਕਾ ਚੇਰਾ ਸਿੱਖਾ ਬਚਨ ਕੀਤਾ ਮੰਜੀ ਪਰ ਮਰ ਜਾਏ ਤਾਂ ਉਸ ਦਾ ਕੀ ਉਪਾਏ ਕੀਤਾ ਲੋੜੀਏ ਜੀ ਇਹ ਸਿੱਖੋ ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰਕੇ ਸੋਸਕਾਰ ਕਰੋ ਉਸकी शुद्ध गति ਹੋਵੇਗੀ ਅੱਗੇ ਸਾਥੀ ਬਵੰਜਾ ਚੱਲੀ ਸਤਿਗੁਰ করুণਾ નિধান دین दयाल श्री सतगुरु गुरु गोबिंद सिंह जी ਦਸਵੇਂ ਪਾਸ਼ਾ ਜੀ ਦੇ ਹਜ਼ੂਰ ਦੀਵਾਨ ਕੇ ਵਿੱਚ ਸਿੱਖਾਂ ਹੱਥ ਜੋੜ ਬੇਨਤੀ ਕਰੀ हे ਕਿਰਪਾ ਸਾਗਰ ਜੀ ਅਸਾਂ ਤਾਈ ਸਮਝਾਵੋ ਕਿ ਅਕਾਲ ਮ੍ਰਿਤਕ ਕਿਸ ਨੂੰ ਆਖਦੇ ਹਨ ਹੁਕਮ ਹੋਇਆ اے ਸਿੱਖੋ ਸੱਪ ਲੜੇ ਪ੍ਰਾਣੀ ਡੁੱਬ ਮਰੇ ਡੰਗਰ ਦੇ ਮਾਰੇ ਸੇ ਮਰੇ ਅਗਨੀ ਸੇ ਜਲਕਰ ਮਰੇ ਜ਼ਹਿਰ ਖਾਏ ਮਰੇ ਫਹਾਲ ਮ੍ਰਿਤਕ ਹੋਏ ਇਸਤਰੀ ਦੇ ਹੱਤੋਂ ਅੰਤ ਆਵੇ ਮੰਜੀ ਤੇ ਮਰੇ ਕੋਠੇ ਪਰ ਚੜਾਈ ਕਰੇ ਬ੍ਰਿਜ ਪਰ ਪ੍ਰਾਣ ਛੱਡੇ ਪ੍ਰਸੁੱਤਾ अथवा ਪੰਜਕਾ ਵਿਖੇ ਸਰੀਰ त्याਗੇ ਵਚਨ ਹੋਇਆ ਇਨ੍ਹਾਂ ਦੇ ਨਮਿਤ ਪੰਜ ਪਾੜ ਜਪਜੀ ਦੇ ਕਰਨੇ ਸੋ ਇਨ ਮ੍ਰਿਤਕ ਵਾਲਿਆਂ ਦਾ ਕਲਿਆਣ ਹੋਵੇਗਾ। ਸ਼੍ਰੀ ਵਾਹਿਗੁਰੂ ਜੀ ਦਾ ਜੈਕਾਰਾ ਬੋਲ ਕੇ ਸੰਸਕਾਰ ਕਰੋ ਸਿੱਖ ਸਿੱਖਣੀ ਵੱਡੇ ਛੋਟੇ ਕੋ ਕੱਚ ਪਾ ਕੇ ਭਾਵੇਂ ਕਿਸੇ ਤਰ੍ਹਾਂ ਮਰੇ ਜੋ ਫੁੱਲ ਦੀਵੇ ਦੀ ਮਰਿਆਦਾ ਪਿੱਛੇ ਕਹੀ ਹੈ ਉਸੇ ਪ੍ਰਕਾਰ ਹੀ ਸਦਾ ਦੇ ਲਈ ਕਰਨੀ ਯੋਗ ਹੈ। ਸਿੱਖਾਂ ਪੁੱਛਿਆ ਕੱਚ પાਕੇ ਸੰਸਕਾਰ ਕਰਨਾ ਵੀ ਫਲ ਹੈ ਹੁਕਮ ਹੋਇਆ ਸਿੱਖੋ ਪ੍ਰਾਣੀ ਕੋ ਜਮਦੂਤ ਫਿਰ ਨੰਗਿਆ ਨਹੀਂ ਕਰਦੇ ਤੇ ਚਿਖਾ ਵਿਚਕੜਾ ਪ੍ਰਸ਼ਾਦ ਪਾਉਣੇ ਸੇ ਔਰ ਆਰਤੀ ਸਹੋਲੇ ਕਾ ਪਾਠ ਕਰਨੇ ਕੇ ਕੜਾ ਪ੍ਰਸ਼ਾਦ ਵੰਡਣੇ ਸੇ ਪ੍ਰਾਣੀ ਨੂੰ ਭੁੱਖਿਆ ਨਹੀਂ ਰੱਖਦੇ ਸਤਿਗੁਰ ਜੀ ਉਹਦੀ ਗਤੀ ਕਰਦੇ ਹਨ ਸਿੱਖਾਂ ਪੁੱਛਿਆ ਤਾਰੇ ਦਾ ਕੀ ਵਿਚਾਰ ਹੈ ਕਿਰਪਾ ਕਰਕੇ ਸਾਡਾ ਪਰਮ ਨਵ੍ਰਿੱਤ ਕਰੋ ਜੀ ਬਚਨ ਹੋਇਆ ਤੁਸੀਂ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਸਿਮਰਨ ਕਰਕੇ ਕਾਰਜ ਕਰੋ ਤੁਹਾਡੇ ਤਾਰਾ ਵਸ ਹੋਵੇ ਜਾਏਗਾ ਉਹ ਗੁਰੂ ਦੇ ਘਰ ਦਾ ਸਿੱਖ ਹੈ ਤੁਸੀਂ ਕਿਸੇ ਪਾਸੇ ਜਾਓ ਸੁਖ ਪਾਓਗੇ ਗੁਰੂ ਦੇ 10 ਪਾਦਸ਼ਾਹ ਕੇ ਮੰਤਰ ਪੜੋ ਅੰਮ੍ਰਿਤ ਛਕੋ ਸਤਨਾਮ ਵਾਹਿਗੁਰੂ ਮੰਤਰ ਜਾਪ ਕਰਕੇ ਫਿਰ ਜਨਿਉ ਪਾਏ ਗੁਰੂ ਤੋਂ ਬੇਮੁਖ ਹੋਏ ਜਾਵੇ ਉਹਦੇ ਹੱਥ ਦੇ ਦਾਨਪੂਰਨ ਸਗਲੇ ਨਹੀਂ ਹਫਲ ਹੋਏ ਜਾਣਗੇ ਸੰਗਤ ਪੁੱਛਿਆ ਗੁਰੂ ਜੀ ਦਿਸ਼ਾ ਜੋਗਨੀ ਮਹੂਰਤ ਫਲ ਜਮੀਨ ਸੁੱਤੀ ਜਾਦੀ ਦਾ ਵਿਚਾਰ ਕਿਰਪਾ ਕਰਕੇ ਦੱਸੋ ਜੀ ਵਚਨ ਹੋਇਆ ਹੁਕਮੈ ਅੰਦਰੇ ਸਭ ਕੋ ਬਾਹਰੇ ਹੁਕਮ ਨ ਕੋਏ ਨਾਨਕ ਹੁਕਮੈ ਜੇ 부জে ਤ ਹਉਮੈ ਕੇ ਕੋ ਨ ਕੋਏ ਪਾਈ ਸੰਤੋ ਭਗਤੋ ਸਿੰਘੋ ਪਿਆਰਿਓ ਜਿਤਨੇ ਮਹੂਰਤ ਟਿਸ਼ਾ ਜੋਗਨੀ ਜਮੀਨ ਸੁਕਤੀ ਜਾਗਦੀ ਦੇ ਵਿਚਾਰ ਸ਼ੁਭ ਅਸ਼ੁਭ ਦਿਨ ਬਾਰ ਹਨ ਸਭ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਵਿਖੇ ਵਰਤਦੇ ਹਨ ਤੋ ਸਾਂ ਜੋ ਕਾਰਜ ਸਿੱਧ ਕਰਨਾ ਹੋਵੇ ਪ੍ਰਸ਼ਾਦ ਰੱਖ ਕੇ ਪ੍ਰੀਸ਼ਾ ਪਾ ਕੇ ਕਰੋ ਜਾਂ ਬਾਰ ਭਗੋਤੀ ਜੀ ਦੀ ਅਰਦਾਸ ਕਰਕੇ ਤੁਰੋ ਤੁਹਾਡੇ ਸਗਰੇ ਕਾਰਜ ਰਾਸ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ श्री वाहगुरु जी की फतेह बुला के सतनाम श्री वाहेगुरु जप करके जो कार्ज सर्व मनोरथ पूर्ण करे मन के भ्रम त्याग खालसा जी जमीन सोंदी कदे नहीं जेकर सवे तिरछ आदिक अन्न आदिक सर्व सुख जान फिर संगत अर्ज की महाराज जी सत्संग करना चाहिए ਅਸੀਂ ਸਿੱਖਾਂ ਤੋਂ ਕਥਾ ਸੁਣਦੇ ਹਾਂ ਤਾਂ ਬ੍ਰਾਹਮਣ ਕਹਿੰਦੇ ਹਨ ਜੇ ਕੋਈ ਸ਼ੁੱਧਰ ਦੇ ਮੁਖ ਦੁਆਰ ਕਥਾ ਸੁਨੇਗਾ ਉਸ ਦੇ ਕੰਨਾਂ ਵੀਕੇ ਜਮਰਾਜਾ ਸਿੱਟਕਾ ਟਾਲ ਪਾਵੇਗਾ ਖੱਤਰੀ ਬ੍ਰਾਹਮਣ ਸੁਧੂ ਬੈਸ ਕੁਧਰੇ ਸਿਮਰੇ ਜੰਡਾਲ ਏ ਸਿੱਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ਼ਟ ਤਰਮ ਵਿਕੇ ਸ੍ਰੇਸ਼ਟ ਹੈ ਗੁਰੂ ਗ੍ਰੰਥ ਸਾਹਿਬ ਜੀ ਛੋੜ ਕੇ ਹੋਰ ਕਥਾ ਸੁਣਨਗੇ ਉਹ ਉੱਲੂ ਕੀ ਜੂਨ ਵਿੱਚ ਪੈਣਗੇ ਕਲਯੁਗ ਵਿੱਚ ਸੇ ਸਿੱਖੋ ਵੈਸ਼ਾ ਸ਼ੂਦਰ ਵਿੱਚ ਭਗਤੀ ਹੋਵੇਗੀ ਔਰ ਬ੍ਰਾਹਮਣ ਸ਼ੂਦਰਾਂ ਦੇ ਝੂਠੇ ਭਾਂਡੇ ਮਾਰ ਜਣਗੇ ਕਲਯੁਗ ਵਿਖੇ ਆਪਣੀ ਕਰਮ ਧਰਮ ਨੂੰ ਤਿਆਗ ਦੇਣਗੇ ਕਲਯੁਗ ਇਹਨਾਂ ਦਾ ਤੇਜ ਪ੍ਰਤਾਪ ਘਟਾ ਦੇਵੇਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਵਾਹ ਚੱਲੇਗਾ ਇਹਨਾਂ ਦੀ ਕਲਿਆਣਤਾ ਗੁਰੂ ਜੀ ਅੰਤ ਨੂੰ ਕਰਨਗੇ ਜੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਗੁਰੂ ਘਰ ਦੀਆਂ ਕਥਾ ਕੀਰਤਨ ਕਰਨਗੇ ਤਾਂ ਇਨਾਂ ਦਾ ਕਲਿਆਣ ਹੋਵੇਗਾ। ਭਰੋਸਾ ਗੁਰੂ ਜੀ ਪਰ ਰੱਖੋ, ਨਿਸ਼ਚਾ ਕਰੋ ਤਾਂ ਤੁਹਾਡੀ ਗਤੀ ਹੋਵੇਗੀ। ਅੱਗੇ ਸਾਖੀ 53 ਚੱਲੀ। ਸ੍ਰੀ ਗੁਰੂ ਗਰੀਬ ਨਿਵਾਸ ਪਤਿਤ ਕਿਰਪਾਲੂ ਹਰਤਾ ਕਰਤਾ ਜੀ ਨੇ ਤਲਵੰਡੀ ਵਿਖੇ ਦੀਵਾਨ ਲਗਾਇਆ ਔਰ ਇਹੇ ਸ਼ਬਦ ਉਚਾਰਿਆ। ਜੋ ਦਿਸੈ ਸੋ ਸਗਲ ਵਿਨਾਸ਼ ਐ ਜਿਉ ਬਾਦਰ ਕੀ ਸ਼ਾਹੀ ਜਨ ਨਾਨਕ ਜਗ ਜਾਣਿਓ ਮਿਥਿਆ ਰਹਿਓ ਰਾਮ ਸਰਨਾਈ ਸਰਬਤ ਸੰਗਤਾਂ ਦੇ ਹਿਰਦੇ ਵਿਖੇ ਇਹ ਸ਼ਬਦ ਸੁਣ ਕੇ ਬੜਾ ਭਾਰੀ ਬਿਰਾਗ ਉੱਜਿਆ ਪਰਮੇਸ਼ਵਰ ਜੀ ਘਰ ਸਿਮਰਨ ਕਰਨ ਲੱਗੇ ਕਾਮ ਔਰ ਕਰੋਧ ਨੂੰ ਤਿਆਗ ਕੇ ਦੁਨੀਆ ਦੇ ਵਿਹਾਰਾਂ ਨੂੰ ਛੱਡ ਕੇ ਕਿਸੇ ਕੋ ਸੰਸਾਰ ਦੇ ਵਿਹਾਰ ਦੀ ਛੁੱਧ ਨਾ ਰਹੀ ਅੱਠ ਰੋਜ਼ ਖਾਣਾ ਪੀਣਾ ਬੰਦ ਹੋ ਗਿਆ ਉੱਠ ਕੇ ਗੁਰੂ ਜੀ ਦੀ ਚਰਨੀ ਲੱਗੇ ਗੁਰੂ ਜੀ ਆਗਿਆ ਦਿਓ ਅਸੀਂ ਕੀ ਕਰੀਏ ਤੀਰਤ ਕਰੀਏ ਉੱਥੇ ਜਾਈਏ ਸਾਨੂੰ ਦੱਸੋ ਜੀ ਬਚਨ ਹੁਆ ਏ ਸਿੱਖੋ ਮੁਕਤੀ ਦਾ ਕਾਰਨ ਮੁੱਖ ਆਚਾਰ ਤਖਤ ਹਨ ਹੋਰ ਤੀਰਤ ਗੋਣ ਹਨ ਤਾਂ ਸਿੱਖਾਂ ਅਰਦਾਸ ਕਰੀਏ ਏ ਸੱਚੇ ਬਾਦਸ਼ਾਹ ਜੀ ਕੌਣ ਸੇ ਚਾਰ ਮੁੱਖ ਤੀਰਤ ਹਨ ਸੋ ਦੱਸੋ ਜੀ ਤab ਬਚਨ ਹੋਇਆ ਪਹਿਲਾ ਤੀਰਥ ਨਨਕਾਣਾ ਸਾਹਿਬ ਦੂਸਰਾ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ ਤੀਸਰਾ ਤੀਰਥ ਸ੍ਰੀ ਤਰਨਤਾਰਨ ਸਾਹਿਬ ਚੌਥਾ ਤੀਰਥ ਸ੍ਰੀ ਬੋਲੀ ਸਾਹਿਬ ਇਸ਼ਨਾਨ ਕਰਕੇ 84 ਪਾਠ ਕਰੀਏ ਹਰ ਪਾਠ ਹਰ ਪੋੜੀ ਇੱਕ ਇੱਕ ਪਾਠ ਕਰਨਾ ਤੇ ਇਸ਼ਨਾਨ ਕਰਨਾ ਇਸੇ ਤਰ੍ਹਾਂ ਕਰੇ ਤਾਂ 84 ਵਿਖੇ ਨਹੀਂ ਆਵੇਗਾ ਜਿੰਨੇ ਗੁਰਦੁਆਰੇ ਹਨ ਗੁਰੂ ਕੇ ਜੀਵਾਂ ਦੇ ਕਲਿਆਣ ਨੂੰ ਕਰਨਗੇ ਮੁਕਤੀ ਕੋ ਪਾਉਣਗੇ ਔਰ ਗੁਰੂ ਮਹਾਰਾਜ ਸਹਾਇਤਾ ਕਰਨਗੇ ਲੋਕ ਪਰਲੋਕ ਵਿਖੇ ਫਿਰ ਸ਼ਬਦ ਉਚਾਰਿਆ ਬਹੁ ਤੀਰਥ ਭਵਿਆ ਤੇਤੋ ਲਵਿਆ ਸਿੱਖਾਂ ਅਰਜ ਕਰੀ ਏ ਮਹਾਰਾਜ ਜੀ ਅਸੀਂ ਕਥਾ ਵਾਰਤਾ ਸੁਣਨੀ ਚਾਹੁੰਨੇ ਹਾਂ ਏ ਸਿੱਖੋ ਕਥਾ ਗੁਰੂ ਕੀਆ ਸਰਵਣ ਕਰੋ ਔਰ ਕਰਾਵੋ ਤੁਹਾਡੇ ਅੰਦਰ ਦੀ ਮਹਿਲ ਧੋਤੀ ਜਾਵੇਗੀ फिर सिखा अर्ज करी हे तो गुरु जी संसार दाते अकाल पुरख का की भेद है वचन हुआ हे सिखो उंग प्रगा साध के संग एक से जोत का पसारा है जल विखे और तरंग विखे कोई भेद नहीं सगल वनस्पति मह बगल सगल मह किया फेर गुरु जी ता फिर गुरुजी वचन कितना हरे हरिजन दुई एक है भी विचार कुछ नहीं जलते उपज तरंग जिओ जल ही विकस माही फिर शिक्षा अर्ज कीती गुरुजी सरगुण विखे और अरगुण विखे क्या भेद है शिक्षों जो पांच पूत देहा हानो दूसरी सरगर रूप जानो शरीर के विनाश हुए थे ਪਿੱਛੇ ਤੁਸੀਂ ਨਿਰਗੁਣ ਰੂਪ ਜਾਣੋ ਨਿਰਗੁਣ ਅਰ ਸਰਗੁਣ ਸਰਬ ਵਿਖੇ ਯਾਤ੍ਰਿਆ ਹੈ ਦੁੱਖ ਸੁਖ ਪ੍ਰਾਣਾਂ ਦਾ ਤਰਨ ਹੈ ਸਾਰਾ ਖੇਲ ਸ੍ਰੀ ਅਕਾਲ ਪੁਰਖ ਜੀ ਦਾ ਸੁਖ ਨੂੰ ਤੁਸੀਂ ਪਰਮੇਸ਼ਵਰ ਦਾ ਭਜਨ ਕਰੋ ਸੰਸਾਰ ਕੋ ਆਪਣਾ ਸੰਰੂਪ ਜਾਣੋ ਤੁਸੀਂ ਲੀਲਾ मात्र ਨਿਰਭਾ ਕਰੋ ਜੋ ਵਿਸ਼ਤਮਾਨ ਹੈ ਉਸ ਨੂੰ ਤੁਸੀਂ ਸੁਪਨੇ ਦਾ ਖੇਲ ਸਮਝੋ ਅਗਿਆਨ ਨਿੰਦਰਾ ਤੋਂ ਆਪ ਬਚੋ ਸੰਸਾਰ ਦਾ ਮੇਲਾ ਪ੍ਰਾਨ ਥੋੜੀ ਹੈ ਪ੍ਰਾਣਾਂ ਤੋਂ ਬਿਨਾ ਰਾਉ ਰੰਗ ਇੱਕ ਤੁਲ ਹੈ ਪਰਮ ਨਾ ਕਰੋ ਤਾਂ ਸਿੱਖਾਂ ਪੁੱਛਿਆ ਗੁਰੂ ਜੀ ਪ੍ਰਾਣ ਬਾਲਕਾਂ ਦੇ ਸਰੀਰ ਮਾਤਾ ਦੇ ਗਰਭ ਵਿੱਚ ਕਿ세 ਤਰ੍ਹਾਂ ਪ੍ਰਵੇਸ਼ ਕਰਦੇ ਹਨ ਸਿੱਖੋ ਜਿਹੜੀ ਪਉਣ ਪਿਤਾ ਕੇ ਅੰਦਰ ਬੀਜ ਬਣ ਕੇ ਨਿਕਲਦੀ ਹੈ ਉਹ ਵੱਧ ਜਾਂਦੀ ਹੈ ਸੰਗਤ ਅਰ지 ਕਰੀ ਗੁਰੂ ਜੀ ਸਾਧ ਪੇਖ ਤੁਸਾਂ ਜੈਸੀ ਮਰਿਆਦਾ ਨਹੀਂ ਦੱਸਦੇ ਔਰ ਸੰਸਾਰ ਕੋ ਉਪਦੇਸ਼ ਵੀ ਨਹੀਂ ਕਰਦੇ ਜੋ ਬਿਹਾਰ ਕਿਰਿਆ ਕਰਨ ਕੇ ਹੈ ਸੋ ਬ੍ਰਾਹਮਣਾ ਪਾਸੋ ਕਰਾਉਂਦੇ ਹੈ ਸਿੱਖੋ ਤੁਸੀਂ ਇਨ੍ਹਾਂ ਦੇ ਮਗਰ ਨਾ ਲੱਗੋ ਜੋ ਸਰੀਰ ਪੁੰਨ ਖਾਣ ਵਾਲੇ ਹੈ ਉਹਨਾਂ ਦੇ ਮਜ਼ਹਬ ਨਹੀਂ ਚੱਲਦੇ ਤੁਸੀਂ ਸਰਵਜ ਮਜ਼ਹਬ ਦਾ ਤਿਆਗ ਕਰੋ ਔਰ ਕਿਰਤ ਕਰੋ ਸਿੱਖ ਸਾਧਨ ਨਾਲ ਵੰਡ ਕੇ ਛਕੋ ਇਹੇ ਮਰਿਆਦਾ ਤੁਹਾਨੂੰ ਕਰਨੀ ਲੋੜ ਦੀ ਹੈ ਦੁਹਰਾ ਸੁਰਾਸੋ ਪਹਿਚਾਨੀ ਜੂ ਲੰਗ ਦਿਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੋ ਨਾ ਛਾਡੇ ਖੇਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ